ਨਮਸਕਾਰ, ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਚੈਨਲ Sahyog AajTak। ਪਿੰਡ ਦਿਆਲਪੁਰ, ਜ਼ਿਲ੍ਹਾ ਕਪੂਰਥਲਾ ਵਿੱਚ 77ਵਾਂ ਗਣਤੰਤਰਤਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਰਪੰਚ ਨੀਲਮ ਅਤੇ ਸਰਪੰਚ ਜੋਗਿੰਦਰ ਸਿੰਘ ਪੱਡਾ ਨੇ ਤਿਰੰਗਾ ਝੰਡਾ ਲਹਿਰਾਇਆ। ਰਾਸ਼ਟਰੀ ਗਾਨ ਤੋਂ ਬਾਅਦ ਬੱਚਿਆਂ ਨੂੰ ਸਟੇਸ਼ਨਰੀ ਅਤੇ ਮਿਠਾਈਆਂ ਵੰਡੀਆਂ ਗਈਆਂ। ਇਸ ਮੌਕੇ ਸਾਬਕਾ ਡੀਐਸਪੀ ਸੋਮਨਾਥ, ਜਸਵੀਰ ਕੋਟਲਾ, ਮਨੋਹਰ ਲਾਲ, ਪੰਚ ਹੀਰਕ ਜੋਸ਼ੀ, ਪੰਚ ਸਤਨਾਮ ਕੁਮਾਰ, ਪੰਚ ਸੋਮਲਾਲ, ਪੰਚ ਰਮੇਸ਼ ਕੁਮਾਰ ਆਦਿ ਮੌਜੂਦ ਸਨ।
भारत ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਹੇਠ ਨਾ ਆ ਜਾਣਾ, ਕਰਕੇ ਦੇਸ਼ ਦੇ ਨਾਲ ਧਰੋਹ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੂਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ।
ਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਦੇ ਦਿਨ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ ਤੇ ਉਸ ਤੋਂ ਬਾਅਦ 'ਚ ਇਹ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ। ਤੇ ਇੱਕ ਵਾਰ ਸਾਰੇ ਪਿੰਡ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਇਸ ਦੀ ਲੱਖ ਲੱਖ ਵਧਾਈ ਹੋਵੇ ਜੀ।
ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਦੇਸ਼ 15 ਅਗਸਤ ਨੂੰ ਆਜ਼ਾਦ ਹੋਇਆ ਸੀ ਔਰ ਇਸ ਆਜ਼ਾਦ ਮੁਲਕ ਵਾਸਤੇ ਸੰਵਿਧਾਨ ਦਾ ਹੋਣਾ ਬਹੁਤ ਜ਼ਰੂਰੀ ਸੀ, ਜੋ ਅੱਜ 26 ਜਨਵਰੀ 1950 ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੁਆਰਾ ਰਚਿਤ ਕਨਸਟੀਟਿਊਸ਼ਨ ਆਫ ਇੰਡੀਆ ਲਾਗੂ ਕੀਤਾ ਗਿਆ ਸੀ। ਅੱਜ ਹੀ ਇਸ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਣ ਕਰਕੇ ਸੰਵਿਧਾਨ ਦੀਆਂ ਆਪਣੀਆਂ ਸ਼ਕਤੀਆਂ ਪ੍ਰਾਪਤ ਹੋਈਆਂ ਸੀ। ਇਸ ਸੰਵਿਧਾਨ ਦੇ ਨਾਲ ਹਰ ਇੱਕ ਨੂੰ ਬਰਾਬਰੀ ਦਾ ਦਰਜਾ ਮਿਲਿਆ, ਕੋਈ ਭੇਦਭਾਵ ਖਤਮ ਹੋਇਆ। ਜੋ ਔਰਤਾਂ ਹੈ, ਲੜਕੀਆਂ ਹੈ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਗਿਆ ਔਰ ਇਹ ਸਭ ਤੋਂ ਮਹਾਨ ਪੁਰਬ ਜਿਹੜਾ 26 ਜਨਵਰੀ ਦਾ ਭਾਰਤ ਵਿੱਚ ਮਨਾਇਆ ਜਾਂਦਾ ਹੈ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
भारत की, भारत ਮਾਤਾ ਕੀ ਜੈ ਹਿੰਦ। ਅੱਜ ਦੇ ਇਸ 77ਵੇਂ ਗਣਤੰਤਰਤਾ ਦਿਵਸ ਤੇ ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਇਹ ਜਿਹੜਾ ਦਿਨ ਆ 26 ਜਨਵਰੀ, ਇਸ ਦਿਨ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਜਿਸ ਦੇ ਅਨੁਸਾਰ ਸਾਰੇ ਦੇਸ਼ ਨੂੰ ਕਾਨੂੰਨ ਅਨੁਸਾਰ ਚੱਲਣ ਦੀ ਆਗਿਆ ਮਿਲੀ, ਇਸ ਦਿਨ ਸਾਡੇ ਸੰਵਿਧਾਨ ਨੂੰ ਲਾਗੂ ਕੀਤਾ ਗਿਆ ਸੀਗਾ। ਤੇ ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਸਾਹਿਬ ਤੇ ਉਹਨਾਂ ਦੀ ਟੀਮ ਨੂੰ ਕੋਟੀ ਕੋਟੀ ਨਮਨ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਦਾ ਇੱਕ ਸੰਵਿਧਾਨ ਬਣਾ ਕੇ ਦਿੱਤਾ, ਜਿਸ ਦੇ ਅਨੁਸਾਰ ਚੱਲ ਕੇ ਅੱਜ ਸਾਡਾ ਦੇਸ਼ ਵਿਸ਼ਵ ਦੀ ਯਾਨੀ ਕਿ ਸਿਰਮੌਰ ਸ਼ਕਤੀਆਂ ਵਿੱਚ ਸ਼ਾਮਿਲ ਹੋ ਰਿਹਾ। ਇਸ ਦਾ ਜਿਹੜਾ 26 ਨਵੰਬਰ 1949 ਵਿੱਚ ਇਸ ਨੂੰ ਅਪਣਾ ਲਿਆ ਗਿਆ ਸੀਗਾ, ਬਣ ਕੇ ਤਿਆਰ ਹੋ ਗਿਆ ਸੀ ਸਾਡਾ ਸੰਵਿਧਾਨ, ਤੇ ਉਸ ਨੂੰ 26 ਜਨਵਰੀ 1950 ਵਿੱਚ ਲਾਗੂ ਕੀਤਾ ਗਿਆ। ਇਸ ਤੋਂ ਪਹਿਲਾਂ ਦੇਸ਼ ਜਦੋਂ ਆਜ਼ਾਦ ਹੋਇਆ 15 ਅਗਸਤ 1947 ਵਿੱਚ, ਉਸ ਲਈ ਬਹੁਤ ਹੀ ਸਾਡੇ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ। ਉਸ ਦਿਨ ਨੂੰ ਸਾਨੂੰ ਦਿਖਾਉਣ ਲਈ, 15 ਅਗਸਤ 1947 ਦਾ ਦਿਨ ਦੇਖਣ ਲਈ ਬਹੁਤ ਸਾਰੀਆਂ ਸ਼ਹੀਦੀਆਂ ਦਿੱਤੀਆਂ ਗਈਆਂ, ਜਿਸ ਦੇ ਕਾਰਨ ਸਾਡਾ ਦੇਸ਼ ਆਜ਼ਾਦ ਹੋ ਸਕਿਆ। ਆਜ਼ਾਦੀ ਤੋਂ ਬਾਅਦ ਇਸ ਨੂੰ ਇੱਕ ਸੰਪ੍ਰਭੂ ਗਣਤੰਤਰ ਤੇ ਇੱਕ ਆਜ਼ਾਦ ਮੁਲਕ ਬਣਾਉਣ ਲਈ, ਉਸ ਨੂੰ ਚਲਾਉਣ ਲਈ, ਜਿਹੜਾ ਜਿਸ ਤਰ੍ਹਾਂ ਬਾਕੀ ਦੇਸ਼ ਕਾਨੂੰਨ ਦੇ ਅਨੁਸਾਰ ਚੱਲਦੇ ਹਨ, ਤੇ ਸਾਡੇ ਦੇਸ਼ ਨੂੰ ਵੀ ਲੋੜ ਸੀ ਕਿ ਇਸ ਵਿੱਚ ਕਾਨੂੰਨ ਦੀ ਸਥਾਪਨਾ ਕੀਤੀ ਜਾਵੇ, ਜਿਸ ਦੇ ਅਨੁਸਾਰ ਲੋਕਾਂ ਦਾ ਜੀਵਨ ਜਾਪਨ ਹੋਵੇ ਤੇ ਉਹ ਆਪਣੀਆਂ ਮਰਿਆਦਾਵਾਂ ਵਿੱਚ ਰਹਿ ਕੇ ਤੇ ਆਪਣੇ ਕਰਤੱਵਿਆਂ ਦਾ ਪਾਲਣ ਕਰਦੇ ਹੋਏ ਤੇ ਆਪਣੇ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ ਸਾਡੇ ਦੇਸ਼ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਉਣ। ਤੇ ਉਹ ਸਾਰੇ ਦਾ ਸਾਰਾ ਜੋ ਵੀ ਸਾਨੂੰ ਇੱਕ ਡਾਇਰੈਕਸ਼ਨਸ ਦੇਣੀਆਂ ਸੀ, ਉਹ ਸਾਡਾ ਸੰਵਿਧਾਨ ਸਾਨੂੰ ਦਿੰਦਾ ਆ। ਤੇ ਅੱਜ 77 ਸਾਲ ਹੋ ਗਏ ਸਾਡੇ ਗਣਤੰਤਰ ਨੂੰ ਲਾਗੂ ਹੋਇਆਂ।
ਤੇ ਬਹੁਤ ਕੁਝ ਸਾਡੇ ਦੇਸ਼ ਨੇ ਅਚੀਵ ਕੀਤਾ ਆ। ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਆਪਾਂ ਇੱਥੇ ਪਹੁੰਚੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਕੁਰੀਤੀਆਂ ਉਹ ਖਤਮ ਹੋ ਚੁੱਕੀਆਂ ਸਾਡੇ ਦੇਸ਼ ਚੋਂ, ਪਰ ਕੁਛ ਹੱਲੇ ਵੀ ਹੌਲੀ ਹੌਲੀ ਯਾਨੀ ਕਿ ਉਹਨਾਂ ਦਾ ਆਪਾਂ ਖਾਤਮਾ ਕਰਾਂਗੇ। ਤੇ ਇਸ ਮੌਕੇ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਣੇ ਹੱਲੇ ਦੇਸ਼ ਵਿੱਚ ਜਾਂ ਆਪਣੇ ਪੰਜਾਬ ਵਿੱਚ ਖਾਸ ਤੌਰ ਤੇ ਜਿਹੜਾ ਨਸ਼ੇ ਦਾ ਜਿਹੜਾ ਦੌਰ ਆ, ਹੱਲੇ ਵੀ ਚੱਲ ਰਿਹਾ, ਤੇ ਹੋਰ ਵੀ ਜਿਹੜਾ ਕ੍ਰਾਈਮ ਨੂੰ ਆਪਾਂ ਕਾਬੂ ਪਾਉਣ ਵਿੱਚ ਜਿਹੜਾ ਹੱਲੇ ਹੋਰ ਕੰਮ ਕਰਨ ਦੀ ਲੋੜ ਆ, ਤੇ ਜਿਹੜੀਆਂ ਸਾਡੇ ਦੇਸ਼ ਦੇ ਵਿਕਾਸ ਵਿੱਚ ਰੁਕਾਵਟਾਂ ਆ ਰਹੀਆਂ ਜਿਹੜੀਆਂ, ਉਹਨਾਂ ਨੂੰ ਦੂਰ ਕਰਨ ਦੀ ਹੱਲੇ ਹੋਰ ਲੋੜ ਆ। ਤੇ ਦੇਸ਼ ਦੀਆਂ ਸਰਕਾਰਾਂ ਬਹੁਤ ਕੰਮ ਕਰ ਰਹੀਆਂ, ਵਧੀਆ ਕੰਮ ਕਰ ਰਹੀਆਂ, ਪਰ ਸਾਨੂੰ ਸਾਰਿਆਂ ਨੂੰ ਮਿਲ ਕੇ ਵੀ ਆਪਣੇ ਕਰਤੱਵਿਆਂ ਦਾ ਜਿਹੜਾ ਪਾਲਣ ਕਰਨਾ ਚਾਹੀਦਾ ਦੇਸ਼ ਦੇ ਨਾਗਰਿਕਾਂ ਨੂੰ। ਤੇ ਇਹ ਜਿਹੜਾ ਗਣਤੰਤਰ ਸਾਨੂੰ ਬਹੁਤ ਹੀ ਸ਼ਹੀਦੀਆਂ ਤੋਂ ਬਾਅਦ ਪ੍ਰਾਪਤ ਹੋਇਆ, ਇਸ ਦੀ ਰੱਖਿਆ ਕਰਨੀ ਆ ਤੇ ਆਪਣੇ ਦੇਸ਼ ਨੂੰ ਇੱਕ ਡਿਵੈਲਪਡ ਕੰਟਰੀ, ਵਿਕਸਿਤ ਦੇਸ਼ ਬਣਾਉਣਾ ਆਪਾਂ। ਜਿਸ ਤਰ੍ਹਾਂ ਕਿ ਜਿਹੜੇ ਬਾਕੀ ਵੈਸਟਰਨ ਕੰਟਰੀਜ਼ ਹੈਗੇ ਆ, USA ਹੈਗਾ ਜਾਂ ਹੋਰ ਜਿਹੜੇ ਕੰਟਰੀਜ਼ ਹੈਗੇ ਆ, ਉਹਨਾਂ ਦੇ ਆਪਾਂ ਬਰਾਬਰ ਲਿਆ ਕੇ ਇਹਨੂੰ ਖੜ੍ਹਾ ਕਰਨਾ ਹੈ, ਜਿੱਥੇ ਕੋਈ ਵੀ ਗਰੀਬ ਨਾ ਹੋਵੇ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ, ਇੱਕ ਸੁਖੀ ਤੇ ਸਮਰਿੱਧੀ ਵਾਲਾ ਜਿਹੜਾ ਜੀਵਨ ਹਰੇਕ ਸਾਡੇ ਦੇਸ਼ ਦਾ ਨਾਗਰਿਕ ਜੀਵੇ, ਅਜਿਹੀ ਆਪਾਂ ਕਲਪਨਾ ਕਰਦੇ ਹਾਂ। ਤੇ ਅਜਿਹੀ ਸਾਡੇ ਸੰਵਿਧਾਨ ਨਿਰਮਾਤਾਵਾਂ ਦੀ ਕਲਪਨਾ ਸੀ ਤੇ ਅਸੀਂ ਸਾਰੇ ਮਿਲ ਕੇ ਉਹਨਾਂ ਦੇ ਇਸ ਜਿਹੜਾ ਉਹਨਾਂ ਨੇ ਸੁਪਨਾ ਦੇਖ ਕੇ ਇਸ ਸੰਵਿਧਾਨ ਦਾ ਸਾਡੇ ਨਿਰਮਾਣ ਕੀਤਾ ਸੀ, ਗਣਤੰਤਰ ਸਾਡੇ ਦੇਸ਼ ਨੂੰ ਬਣਾਇਆ ਸੀਗਾ, ਉਸ ਨੂੰ ਆਪਾਂ ਅੱਗੇ ਲਿਜਾਣ ਲਈ, ਉਸ ਤੇ ਪਹਿਰਾ ਦੇਣ ਲਈ ਆਪਾਂ ਸਾਰੇ ਮਿਲ ਕੇ ਇਕੱਠੇ ਹੋ ਕੇ ਕੰਮ ਕਰੀਏ। ਤੇ ਇਹੀ ਮੇਰੇ ਸਾਰੇ ਦੇਸ਼ ਵਾਸੀਆਂ ਨੂੰ ਸੁਨੇਹਾ ਆ। ਬਹੁਤ ਬਹੁਤ ਧੰਨਵਾਦ ਜੀ। ਭਾਰਤ ਮਾਤਾ, ਭਾਰਤ ਮਾਤਾ ਕੀ ਜੈ, ਹਿੰਦ।